ਹੈਲੋ ਛੋਟੇ ਬਾਬਾ ਜੀ, ਪਿੱਛੇ ਹੋ ਜਾ, ਮੂੰਹ ਪਾ ਚੜ੍ਹੀ ਜਾਊਗਾ ਮੇਰੇ।
ਸਭ ਐਂ ਕਰੋ, ਸਭ ਐਂ ਕਰੋ, ਐਂ ਕਰੋ ਪੁੱਤ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਕਰੋ, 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 ਕਰੋ।
ਲੋ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਜੀ ਸਾਰੇ ਜਣੇ ਠੀਕ ਠਾਕ ਹੋਵੋਗੇ। Welcome ਆ ਤੁਹਾਡਾ ਇੱਕ ਹੋਰ ਬ੍ਰਾਂਡ ਨਿਊ ਵਲੌਗ ਵਿੱਚ। ਲੋ ਜੀ, ਅੱਜ ਆਪਾਂ ਗੱਲ ਕਰਾਂਗੇ Jaan Mahal, ਪਿੰਡ ਮਾਹਲਾਂ। ਦੇਖੋ ਜੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਠੀਕ ਹੈ ਜੀ, ਇਹਨਾਂ ਨੇ ਰਿਮਾਂਡਾਂ ਲੈ ਲਈਆਂ, ਇਹਨਾਂ ਨੇ ਕਸਟਡੀ 'ਚ ਲੈ ਲਿਆ। ਠੀਕ ਹੈ ਜੀ, ਹੁਣ ਮੈਂ ਦੇਖ ਰਿਹਾ ਸੀਗਾ ਵੀ Nassar Dhillon ਨੇ, ਠੀਕ ਹੈ ਜੀ, ਬਹੁਤ ਵਧੀਆ ਪਰਦਾਫਾਸ਼ ਕਰਿਆ ਏ। ਠੀਕ ਹੈ ਜੀ, ਇਹ ਕਹਿੰਦੇ ਸੀਗੇ ਵੀ Nassar Dhillon ਨਾਲ ਉਹਦੇ ਟਾਈ ਆਪਾਂ ਜਾਂ Nassar Dhillon ਨੂੰ ਮਿਲਦਾ ਏ। ਠੀਕ ਹੈ ਜੀ, Nassar Dhillon ਨੇ ਇੱਕ ਵਲੌਗ ਵਿੱਚ ਆਪਣੇ ਉਹਦੇ ਵਿੱਚ ਕਿਹਾ, ਪੋਡਕਾਸਟ ਵਿੱਚ ਕਿਹਾ ਏ। ਠੀਕ ਹੈ ਜੀ, ਦੇਖੋ ਜੀ, ਉਹਨੇ ਆਪਣੇ ਪੋਡਕਾਸਟ ਵਿੱਚ ਕਿਆ ਕਿਹਾ ਵੀ ਕੌਣ ਸੀਗੇ ਇਹ Jaan Mahal ਤੇ ਜਿਹੜੀ ਉਹ ਜੋਤੀ ਹਰਿਆਣੇ ਵਾਲੀ, ਉਹ ਕਿਆ ਰਿਸ਼ਤਾ ਸੀਗਾ ਉਹਨਾਂ ਨਾਲ, ਕਿੰਨੀ ਵਾਰ ਮੁਲਾਕਾਤ ਹੋਈ ਹੈ, ਕਿਆ ਮੁਲਾਕਾਤ ਹੋਈ ਆ। ਠੀਕ ਹੈ ਜੀ, ਉਹਦੇ ਬਾਰੇ ਉਹਨਾਂ ਨੇ ਦੱਸਿਆ ਏ Nassar Dhillon ਨੇ। ਠੀਕ ਹੈ, ਐਕਸਪੋਜ਼ ਕਰਿਆ ਏ ਸਾਰਿਆਂ ਨੂੰ। ਦੇਖਿਓ ਜੀ ਵੀਡੀਓ ਅੱਗੇ, ਸਾਰੀ ਵੀਡੀਓ ਜ਼ਰੂਰ ਦੇਖਿਓ ਬਾਈ ਜੀ, ਤਾਂ ਤੁਹਾਨੂੰ ਸਮਝ ਲੱਗੂਗੀ ਵੀ ਕੇਸ ਹੈ ਕੀ। ਤੇ ਦੂਜੀ ਗੱਲ ਇਹ ਕਿ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਹਜ਼ਾਰ ਸਬਸਕ੍ਰਾਈਬਰ ਆਪਣਾ ਹੋਣੇ ਵਾਲਾ ਏ, ਜਲਦੀ ਤੋਂ ਜਲਦੀ ਹਜ਼ਾਰ ਸਬਸਕ੍ਰਾਈਬਰ ਪੂਰਾ ਕਰੀਏ। ਤੇ ਉਹਦੇ ਬਾਅਦ ਰਹਿ ਗਏ ਚਾਰ ਹਜ਼ਾਰ ਘੰਟੇ। ਚਾਰ ਹਜ਼ਾਰ ਘੰਟਿਆਂ ਨੂੰ ਆਪਾਂ ਨੇ ਵੀ ਬਹੁਤ ਜਲਦੀ ਜਲਦੀ ਕਰਨਾ ਹੈ ਖਤਮ। ਉਸ ਦੇ ਹਿਸਾਬ ਨਾਲ ਮੋਨੋਟਾਈਜ਼ ਹੋਣ ਵਾਸਤੇ ਮੈਂ ਕਹਿੰਦਾ ਘੱਟੋ ਘੱਟ ਦੋ ਤਿੰਨ ਮਹੀਨੇ ਲੱਗ ਜਾਂਦੇ ਆ। ਤਾਂ ਮੈਂ ਤੁਹਾਨੂੰ ਕਹਿੰਦਾ ਜੀ ਬਈ ਤੁਹਾਡੇ ਵੀਰ ਦੀ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਆ ਜਾਵੇ ਤੇ ਸ਼ੇਅਰ ਕਰਿਆ ਜਾਵੇ ਆਪਣੇ ਦੋਸਤਾਂ ਨਾਲ। ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਲੋ ਜੀ, ਦੇਖੋ ਜੀ ਵੀਡੀਓ Nassar Dhillon ਦੀ ਜ਼ੁਬਾਨੀ।
ਵਿਊਜ਼ ਲੈਣ ਦਾ ਖਾਤਰ, ਮੈਂ ਅੱਗੇ ਆਖਣਾ ਵੀ ਵਿਊ ਲੈਣ ਦੀ ਖਾਤਰ ਪਤਾ ਨਹੀਂ ਯਾਰ ਕਿੱਥੋਂ ਤੱਕ ਲੋਕ ਡਿੱਗ ਪੈਂਦੇ ਨੇ ਤੇ ਉਹ ਏਡੇ ਬਦਨਸਲੇ ਹੋ ਜਾਂਦੇ ਆ ਵੀ ਕੋਈ ਹੱਕ ਸੱਚ, ਕੋਈ ਸੱਚੀ ਗੱਲ ਨਹੀਂ, ਬਸ ਠੋਕ ਦੋ।
ਆਏ ਹਾਏ। ਉਹ ਕੀ ਉਰਦੂ ਚ ਉਹ ਹੈ ਨਾ ਮੁਹਾਵਰਾ ਉਰਦੂ ਦਾ ਕਿ ਬਦਨਾਮ ਨਾ ਹੋਂਗੇ ਤਾਂ ਕਿਆ ਨਾਮ ਨਾ ਹੋਗਾ।
ਹਾਂ ਹਾਂ
ਚਲੋ ਇੰਜ ਹੀ ਸਹੀ, ਪਤਾ ਤਾਂ ਲੱਗ ਗਿਆ ਨਾ ਸਾਰਿਆਂ ਨੂੰ Nassar Dhillon ਦਾ।
ਹਾਂ, ਨਹੀਂ ਜੀ, ਉਹ ਹਾਂ, ਪਤਾ ਤਾਂ ਚਲੋ ਅੱਗੇ ਵੀ ਅੱਗੇ ਅੱਗੇ ਵੀ ਹੈਗਾ ਸੀ, ਲੇਕਿਨ ਇਹ ਵੀ ਕਿਤੇ ਨਾ ਕਿਤੇ ਮੈਂ ਨਾ ਵੀ ਅਸੀਂ ਕੋਸ਼ਿਸ਼ ਕਰਦੇ ਹੁੰਦੇ ਵੀ ਲੋਕਾਂ ਨੂੰ ਜੋੜਨ ਦੀ, ਇਕੱਠੇ ਕਰਨ ਦੀ, ਤੇ ਲੋਕਾਂ 'ਚ ਕਿਤੇ ਨਾ ਕਿਤੇ ਉਹਨਾਂ ਨੇ ਡਰ ਖੌਫ ਜਿਹੜਾ ਵਾ ਬਣਾਇਆ ਇਸ ਗੱਲ ਨੂੰ ਲੈ ਕੇ, ਤੇ ਜਿਹਦਾ ਮੈਨੂੰ ਲੱਗਦਾ ਨੈਗੇਟਿਵ ਇੰਪੈਕਟ ਉਹਨਾਂ ਤੱਕ ਉਹਨਾਂ ਨੂੰ ਪੈਣਾ ਵਾ, ਸਾਨੂੰ ਕੀ ਕਰ ਲੈਣਾ ਵੀ ਸਾਡੇ ਤੇ ਤਾਂ ਕੋਈ ਨਹੀਂ ਆਇਆ ਸੀ, ਤੇ ਕਿ ਅਸੀਂ ਤੇ ਸਗੋਂ ਅੱਗੇ ਕੋਲੋਂ ਪੈਸੇ ਲਾ ਕੇ ਐਂਟਰਟੇਨ ਕਰੀਦਾ ਸਾਰਾ, ਹੁਣ ਵੀ ਕਰਾਂਗੇ, ਕੋਈ ਗੱਲ ਨਹੀਂ।
ਉਧਰਲੀ ਸਾਈਡ ਤੇ। ਹਾਂਜੀ। ਬਣਾਇਆ। ਆਹੋ। ਹੂੰ ਹੂੰ
ਅਹ ਲੇਕਿਨ ਇਹ ਵੀ ਕਿਤੇ ਨਾ ਕਿਤੇ ਮੈਂ ਕੋਸ਼ਿਸ਼ ਕੀਤੀ ਵੀ ਜਿਹੜਾ ਅਸੀਂ ਦਸ ਬਾਰਾਂ ਸਾਲ ਲਾਏ ਨਾ, ਵੀ ਉਸ ਅਹ ਉਹਨੂੰ ਥੋੜ੍ਹਾ ਜਿਹਾ ਚੇਂਜ ਕਰੀਏ, ਵੀ ਨੈਰੇਟਿਵ ਕੀ ਆ ਵੀ ਜਸਵੀਰ ਮਾਹਲ ਆਇਆ ਪਾਕਿਸਤਾਨ ਤੇ ਉੱਥੇ ਜਾ ਕੇ ਉਹ ਗਿਆ ਦਿੱਲੀ ਐਮਬੈਸੀ ਦੇ ਵਿੱਚ, ਜਿਹੜਾ ਪਾਕਿਸਤਾਨ ਡੇ ਹੁੰਦਾ ਇੱਕ ਦਿਨ ਮਨਾਉਂਦੇ ਆ ਮਾਰਚ ਦੇ ਵਿੱਚ, ਉਹਦੇ ਤੇ ਉਹਨਾਂ ਪੰਜ ਸੌ ਲੋਕਾਂ ਨੂੰ ਬੁਲਾਉਂਦੇ ਇੰਡੀਆ ਦੇ ਵਿੱਚ, ਕਿਉਂਕਿ ਐਮਬੈਸੀ ਉੱਥੇ ਆ।
ਹੂੰ ਹੂੰ ਸਹੀ। ਜੀ ਜੀ।
ਤੇ ਉਸ ਐਮਬੈਸੀ ਦੇ ਵਿੱਚ ਅਹ, ਪੰਜ ਸੌ ਬੰਦਾ ਐਵਰੀ ਈਅਰ ਜਾਂਦਾ ਉਹ ਪ੍ਰੋਗਰਾਮ ਅਟੈਂਡ ਕਰਨ। ਕੁਛ ਤੇ ਐਮਬੈਸੀਆਂ ਦੇ ਅੰਬੈਸਡਰ ਵਗੈਰਾ ਅਮਲਾ ਹੋਏਗਾ ਲਾਗੇ ਲਾਗੇ ਦੂਜੇ ਮੁਲਕਾਂ ਦੀਆਂ ਐਮਬੈਸੀਆਂ ਦੇ।
ਸਹੀ। ਹੂੰ।
ਬਾਕੀ ਉਸ ਉੱਥੋਂ ਲੋਕ ਆ ਜਥੇਦਾਰ ਜਿਹੜੇ ਆਉਂਦੇ ਨੇ ਜਾਂ ਹਿੰਦੂ ਪਿਲਗ੍ਰਿਮ ਆਉਂਦੇ ਨੇ, ਉਹਨਾਂ ਦੇ ਜਥੇਦਾਰ ਜਾਂ ਨੌਨ ਜਿਹੜੇ ਲੋਕ ਨੇ, ਮਤਲਬ ਜਿਹੜੇ ਜਿਵੇਂ ਸਾਡੇ ਕੋਲ ਵਲੌਗਰ ਆਉਣ ਲੱਗ ਪਏ ਜਾਂ ਕੋਈ ਆਰਟਿਸਟ ਆ ਗਿਆ, ਉਹਨਾਂ ਨੂੰ ਲੈਟਰ ਇਨਵੀਟੇਸ਼ਨ ਭੇਜਤਾ ਵੀ ਤੁਸੀਂ ਆ ਜਾਓ।
ਹੂੰ ਹੂੰ। ਸਹੀ। ਹੂੰ ਹੂੰ।
ਤੇ ਉਸ ਗੱਲ ਨੂੰ ਉਹਨਾਂ ਦੀ ਤਸਵੀਰ ਉਹਨੇ ਲਾਈ ਸੀ ਉਹ ਕੁੜੀ ਜੋਤੀ ਨੇ ਤੇ ਮ- ਜਸਵੀਰ ਨੇ ਇੱਕ ਵੀਡੀਓ ਬਲਕਿ ਨਾਲ।
ਕੋਈ ਬਾਈ ਬਾਈ ਜੀ ਵੀ ਵੀਡੀਓ ਵਿੱਚ ਆਹੀ ਕਹਿ ਰਹੇ ਆ, ਠੀਕ ਆ, ਕਿ ਆਪਾਂ ਕਦੇ ਮਿਲੇ ਨਹੀਂ ਹੈਗੇ, ਠੀਕ ਹੈ ਜੀ, ਅਤੇ ਸਿਰਫ WhatsApp 'ਤੇ ਗੱਲ ਹੋਈ ਹੈ ਮਾੜੀ ਮੋਟੀ, ਠੀਕ ਹੈ, ਬਟ ਸਾਡੀ ਕਦੇ ਇੰਟਰੈਕਸ਼ਨ ਨਹੀਂ ਹੋਈ ਫੇਸ ਟੂ ਫੇਸ, ਠੀਕ ਹੈ ਜੀ, ਨਾ ਅਸੀਂ ਮਿਲੇ ਆ ਕਹਿੰਦਾ ਇੱਕ ਦੂਜੇ ਨੂੰ। ਤਾਂ ਫਿਰ ਜਿਹੜੀ ਆ ਆਪਣੀ ਇੰਡੀਆ ਦੀ ਗੋਦੀ ਮੀਡੀਆ ਏ, ਇਹਨਾਂ ਨੇ ਇਕੱਲੇ ਇਕੱਲੇ ਚੈਨਲ 'ਤੇ ਤਾਂ ਕੀਤਾ ਹੋਇਆ ਸੀਗਾ ਅਪਲੋਡ, ਠੀਕ ਆ, ਕਿ ਬੇ Nassar Dhillon ਨਾਲ ਉਹਦੇ ਕੰਟੈਂਟ ਨਿਕਲੇ ਜੀ, Nassar Dhillon ਆਏ ਆ, Nassar Dhillon ਪਹਿਲਾਂ ਆਰ ਪੁਲਿਸ ਵਿੱਚ ਹੁੰਦਾ ਸੀਗਾ, ਹੁਣ I S I the agent ਆ, ਠੀਕ ਆ। ਉਹ ਸਿਰਫ ਬਾਈ ਬਲੌਗਰ ਆ, ਠੀਕ ਹੈ ਜੀ। ਕੋਈ ਵੀ ਪੰਜਾਬ ਦਾ ਬੰਦਾ ਜਾਂਦਾ ਨਾ ਉਹਦੇ ਕੋਲ, ਕੋਈ ਵੀ ਆਪਣੇ ਇੱਧਰ ਇੰਡੀਆ ਸਾਈਡ ਦਾ ਕੋਈ ਬੰਦਾ ਜਾਂਦਾ ਉਹਦੇ ਕੋਲ, ਉਹ ਸਾਰਿਆਂ ਨੂੰ ਹੀ ਪਿਕ ਕਰਦਾ ਏ, ਠੀਕ ਹੈ ਜੀ। ਜਿੱਥੇ ਜਿੱਥੇ ਬੰਦੇ ਨੇ ਜਾਣਾ ਹੁੰਦਾ ਹੈ, ਉਹ ਉਹ ਜਗ੍ਹਾ ਉਹਨੂੰ ਘੁਮਾਉਂਦਾ ਏ ਵਿਦਆਊਟ ਐਨੀ ਕੋਸਟ, ਕੋਈ ਵੀ ਪੈਸਾ ਨਹੀਂ ਲੈਂਦਾ ਉਹ, ਠੀਕ ਹੈ ਜੀ। ਜਿੱਦਾਂ ਕਿ ਉਹਨੇ ਹੁਣ ਦੱਸਿਆ ਵੀਡੀਓ 'ਚ ਵੀ ਮੈਂ ਆਪਣਾ ਖਰਚਾ ਕਰਕੇ ਤਾਂ ਘੁਮਾਉਂਦਾ ਏ, ਠੀਕ ਹੈ। ਹੁਣ ਆਏਂ ਤਾਂ ਨਹੀਂ ਵੀ ਇਕੱਲੇ ਯੂਟਿਊਬਰ ਗਏ ਜਾਂ ਇਕੱਲਾ ਜਾਨ ਮਾਲੇ ਗਿਆ, ਜਾਂ ਉੱਥੇ ਕਿੰਨੇ ਲੋਕ ਜਾਂਦੇ ਆ। ਮੋਦੀ ਦਾ ਉਹਦੇ ਮੋਦੀ ਉਹਦੇ ਉੱਥੇ ਗਿਆ ਤਾ ਪ੍ਰੋਗਰਾਮ ਵਿੱਚ, ਮੋਦੀ ਨੂੰ ਕੋਈ ਚੱਕਰ ਨਹੀਂ ਹੈਗਾ ਹੈ। ਜੇ ਰੂਲ ਆ ਤਾਂ ਸਾਰਿਆਂ ਵਾਸਤੇ ਇੱਕ ਰੂਲ ਰੱਖੋ ਨਾ। ਹੁਣ ਕਲਾਕਾਰ ਕਿੰਨੇ ਕਲਾਕਾਰ ਜਾਂਦੇ ਆ ਜੀ। ਆ ਪਿੱਛੇ ਜੇ ਅਨਮੋਲ ਉਹ ਗਿਆ ਵਾ ਸੀਗਾ, ਅਨਮੋਲ ਪਤਾ ਨਹੀਂ ਕਿਆ ਨਾਮ ਆ ਉਹਦਾ, ਜਿਹੜਾ ਆਪਣਾ ਪਿੱਛੇ ਜੇ ਵੋਟਾਂ 'ਚ ਵੀ ਖੜ੍ਹਿਆ ਤਾ, ਠੀਕ ਹੈ ਜੀ, ਉਹ ਗਿਆ ਹੋਇਆ ਸੀਗਾ ਜੀ ਉੱਥੇ। ਬਾਕੀ ਜਿਹੜੇ ਇਹ ਸਰਦਾਰ ਜੀ ਇੱਕ ਹੋਰ ਆ, ਸਿੱਖ ਤਾਂ ਚਲਾਉਂਦੇ ਆ, ਠੀਕ ਆ, ਉਹ ਗਏ ਹੋਏ ਸੀਗੇ। ਪੰਜਾਬ ਦੇ ਕਿੰਨੇ ਹੀ ਆਰਟਿਸਟ ਜਾਂਦੇ ਆ। ਆਹ ਜਿਹੜੀ ਆਪਣੀ ਭੈਣ ਆ, ਠੀਕ ਆ, ਕਿਹਦਾ ਨਾਮ ਆ, ਜਿਹੜਾ ਆਪਣੇ ਕਿਸਾਨ ਅੰਦੋਲਨ ਵਿੱਚ ਵੀ ਆਪਣੇ ਨਾਲ ਸੀ, ਸੋਨੀਆ ਮਾਨ, ਉਹ ਜਾ ਕੇ ਆਈ ਆ ਉੱਥੇ। ਉਹਨਾਂ 'ਤੇ ਕਾਹਤੇ ਨਹੀਂ ਕੋਈ ਸ਼ੱਕ ਹੈਗਾ? ਸ਼ੱਕ ਸਿਰਫ ਗਰੀਬ ਬੰਦੇ 'ਤੇ ਯਾਰ, ਵੀ ਹਾਂ ਹਾਂ ਉਹਨੇ ਘਰ ਪਾ ਕੇ ਕਣਾ ਲਿਆ। ਇਹਨਾਂ ਨੂੰ ਉਹ ਚੁੱਭਿਆ ਵੀ ਬਈ ਬੰਦਾ ਇੰਨੇ ਪੈਸੇ ਲਾ ਰਿਹਾ, ਕਿੱਥੇ ਤੇ ਆ ਰਹੇ, ਕਿੱਥੇ ਤੇ ਨਹੀਂ ਆ ਰਹੇ। ਤੁਸੀਂ ਐਂ ਦੇਖੋ ਯਾਰ, ਜਿਹੜਾ ਵੀ ਬੰਦਾ ਯਾਰ ਬੰਦੇ ਨੂੰ ਪਿਆਰ ਕਰਦਾ, ਠੀਕ ਆ, ਬਾਹਰ 'ਤੇ ਹੁਣ ਜਿੱਦਾਂ ਕਾਲਾ ਮਾ ਮਾਮਾ ਹੋ ਗਿਆ ਜਾਂ ਕੋਈ ਹੋਰ ਹੈ ਨਾ, ਉੱਥੇ ਦੇ ਬਲੋਗਰ ਹੋ ਗਏ ਮਾਲਾਂ ਦੇ, ਠੀਕ ਆ, ਉਹ ਸਾਰੇ ਦੱਸਦੇ ਆ, ਕਹਿੰਦੇ ਸਾਨੂੰ ਕਦੇ ਕੋਈ ਕਿਸੇ ਨੇ ਕੁਛ ਗਿਫਟ ਦਿੱਤਾ ਹੈ, ਕਦੇ ਕਿਸੇ ਨੇ ਕੁਛ ਗਿਫਟ ਦਿੱਤਾ ਹੈ, ਠੀਕ ਹੈ ਜੀ। ਤੁਸੀਂ ਕਾਲੇ ਮਾਮੇ ਜੀ ਦੀ ਵੀਡੀਓ ਖੋਲ੍ਹ ਕੇ ਦੇਖ ਲਿਓ, ਠੀਕ ਹੈ, ਇੱਕ ਮੈਂ ਤੁਹਾਨੂੰ ਦੇ ਦੂੰਗਾ ਲਿੰਕ ਉਹਦਾ। ਬਾਈ ਨੇ ਅੱਸੀ ਹਜ਼ਾਰ ਰੁਪਇਆ ਭੇਜਿਆ ਏ, ਭੇਜਿਆ ਤਾਂ ਬੇ ਨਵਕਰਨ ਨੂੰ ਸਕੂਟਰੀ ਦਵਾਓ ਚਾਰਜਿੰਗ ਵਾਲੀ, ਵੀ ਇਹ ਆਟੋ 'ਤੇ ਜਾਂਦਾ ਸਕੂਲ ਜਾਂ ਸਾਈਕਲ 'ਤੇ ਸਕੂਲ ਜਾਂਦਾ ਏ, ਵੀ ਇਹ ਨਾ ਠੀਕ ਨਹੀਂ ਹੈਗਾ। ਇੱਕ ਤਾਂ ਬੰਦਾ ਪੜ੍ਹ ਲਿਖ ਕੇ ਬੱਚਾ ਥੱਕਿਆ ਵਾ ਹੁੰਦਾ ਏ, ਉੱਪਰ 'ਤੇ ਉਹੀ ਐਡਾ ਮੋਟਾ ਬੈਗ ਪਾ ਕੇ ਫਿਰ ਆ ਸਾਈਕਲ ਚਲਾ ਕੇ ਆਵੇ ਤਾਂ ਬੱਚੇ ਦਾ ਮਨੋਬਲ ਟੁੱਟਦਾ ਏ। ਇਹ ਗੱਲ ਸੀਗੀ, ਤਾਂ ਕਰਕੇ ਉਹਨਾਂ ਨੇ ਸੱਤਰ ਹਜ਼ਾਰ ਰੁਪਇਆ ਭੇਜਿਆ ਸੀਗਾ ਜੀ ਸਾਈਕਲੀ ਵਾਸਤੇ। ਉਹੀ ਨਹੀਂ ਵੀ ਹਾਂ ਬਈ ਵੀ ਕਿਸੇ ਨੂੰ ਕਹਿ ਤੇ ਆਪਣੇ ਯਾਰ ਦੋਸਤ ਨੂੰ, ਲੈ ਬਈ ਆ ਸਾਈਕਲ ਵੀ ਹਾਂ ਨਾ ਉਹ ਲੈ ਜਾ ਪੈਸੇ, ਠੀਕ ਆ, ਵੀ ਉਹਨਾਂ ਦੇ ਘਰਾਂ ਸਕੂਟਰੀ ਖੜ੍ਹਾ ਕੇ ਆ। ਇਹੋ ਜਿਹੇ ਲੋਕ ਵੀ ਬੈਠੇ ਆ ਯਾਰ, ਇਹਨੂੰ ਫਿਰ ਆਪਾਂ ਫੋਰਨਰ ਮਨੀ ਕਹਿ ਦੂੰਗੇ। ਆਪਣੇ ਕਿੰਨੇ ਰਿਸ਼ਤੇਦਾਰ ਬਾਹਰ ਬੈਠੇ ਆ ਯਾਰ, ਉਹ ਆਪਾਂ ਨੂੰ ਪੈਸੇ ਭੇਜਦੇ ਆ ਜਾਂ ਆਪਣੇ ਘਰ ਘਰਾਂ ਪੈਸੇ ਭੇਜਦੇ ਆ, ਉਹ ਫੋ ਫੋਰਨਰ ਮਨੀ ਮਨੀ ਨਹੀਂ ਹੁੰਦੀ। ਇਹਨਾਂ ਨੇ ਕੇਸ ਵਿੱਚ ਕਿਹਾ ਵੀ ਫੋਰਨਰ ਮਨੀ ਦਾ ਉਹ ਉਹਦੇ ਵਿੱਚ ਝਾਂਸਾ ਉਹਦੇ ਵਿੱਚ ਵੀ ਕੁਝ ਹੋ ਸਕਦਾ, ਕੁਝ ਨਹੀਂ ਹੋ ਸਕਦਾ। ਇਹ ਗੱਲ ਗਲਤ ਆ ਜੀ। ਹੁਣ ਤੁਸੀਂ ਅੱਗੇ ਸੁਣੋ ਬਾਈ ਦੀਆਂ ਬਈ ਬਹੁਤ ਵਧੀਆ ਵਧੀਆ ਖੁਲਾਸੇ ਕਰੇ ਆ ਬਾਈ ਨੇ। ਪਤਾ ਕੀ ਗੱਲ ਆ, ਇਹ ਇਹ ਨਾ ਤੁਹਾਨੂੰ ਪਤਾ ਹੋਵੇ ਫਿਰ ਪਿਛਲੇ ਦੋ ਸਾਲਾਂ 'ਤੇ ਇਹ ਕੰਮ ਬਹੁਤ ਜ਼ਿਆਦਾ ਚੱਲ ਰਿਹਾ ਏ, ਹੈ ਨਾ ਜੀ। ਆਪਣੇ ਪੰਜਾਬੀ ਜਾਂਦੇ ਆ ਪਾਕਿਸਤਾਨ ਵਿੱਚ, ਠੀਕ ਆ, ਉੱਥੇ ਜਾ ਕੇ ਦੇਖਦੇ ਆ ਵੀ ਹਾਂ ਕਈਆਂ ਦੇ ਘਰ ਉੱਧਰ ਸੀਗੇ, ਠੀਕ ਹੈ, ਆਪਣੇ ਇੱਥੇ ਆ ਕੇ ਬਜ਼ੁਰਗਾਂ ਨੂੰ ਮਿਲਦੇ ਆ, ਉਹਨਾਂ ਨੂੰ ਪਾਕਿਸਤਾਨ ਬਾਰੇ ਦੱਸਦੇ ਆ ਵੀ ਕਿਹੋ ਜਿਹਾ ਪਾਕਿਸਤਾਨ, ਕਿਹੋ ਜਿਹਾ ਨਹੀਂ। ਇਹ ਆਪਣੀ ਗੌਰਮੈਂਟ ਚਾਹੁੰਦਾ ਸ਼ਾਇਦ ਤਾਂ ਕਰਕੇ, ਕਿਉਂਕਿ ਯਾਰ ਹੁਣ ਪੰਜਾਬ ਪਹਿਲਾਂ ਕਿੱਡਾ ਬੜਾ ਹੁੰਦਾ ਸੀਗਾ, ਤੁਸੀਂ ਆਪ ਦੇਖੋ ਕਿੱਡਾ ਪੰਜਾਬ ਸੀਗਾ। ਹੁਣ ਉਹਦੇ ਵਿੱਚ ਤੇ ਲਾਹੌਰ ਵੀ ਕੱਢ ਲਿਆ ਇਹਨਾਂ ਨੇ, ਠੀਕ ਆ, ਪੂਰਾ ਪਾਕਿਸਤਾਨ, ਮਤਲਬ ਪੂਰਾ ਪਾਕਿਸਤਾਨ ਨਿਕਲ ਗਿਆ, ਠੀਕ ਹੈ ਜੀ, ਹਿਮਾਚਲ ਨਿਕਲ ਗਿਆ, ਹਰਿਆਣਾ ਨਿਕਲ ਗਿਆ। ਇਹ ਤਿੰਨ ਬੜੇ ਇੱਕ ਦੇਸ਼ ਅਤੇ ਤਿੰਨ ਬੜੀਆਂ ਬੜੀਆਂ ਸਿਟੀਆਂ, ਜ਼ਿਲ੍ਹੇ ਤਿੰਨ ਪੰਜਾਬ ਮਤ ਨਿਕਲੇ ਆ। ਐਡਾ ਬੜਾ ਪੰਜਾਬ ਹੁੰਦਾ ਸੀਗਾ। ਮਹਾਰਾਜਾ ਰਣਜੀਤ ਸਿੰਘ ਜੀ ਦਾ ਇਹਨਾਂ 'ਤੇ ਰਾਜ ਹੁੰਦਾ ਸੀਗਾ। ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਹਲੇ ਵੀ ਬਣਿਆ ਹੋਇਆ ਹੈ ਲਾਹੌਰ ਵਿੱਚ, ਠੀਕ ਹੈ। ਲੋਕ ਆਪਣੇ ਜਾਂਦੇ ਆ, ਦੇਖਣ ਜਾਂਦੇ ਆ ਵੀ ਕੀ ਕੁਝ ਆ, ਹੈ ਨਾ, ਕਿੱਦਾਂ ਆਪਣੇ ਜਿਹੜੇ ਰਾਜੇ ਸੀਗੇ ਕਿੱਦਾਂ ਰਹਿੰਦੇ ਸੀਗੇ, ਕੀ ਹੈ ਕੀ ਨਹੀਂ। ਇਸ ਕਰਕੇ ਤਾਂ ਤੁਸੀਂ ਪਲੀਜ਼ ਮੀਡੀਆ ਦੀਆਂ ਗੱਲਾਂ ਸੁਣ ਕੇ ਜੱਜਮੈਂਟ ਨਾ ਕਰਿਆ ਕਰੋ, ਠੀਕ ਹੈ। ਜਿਹੜੀ ਕੋਈ ਜਿਹਦੀ ਤੁਹਾਨੂੰ ਵੀਡੀਓ ਮਤਲਬ ਪੂਰੀ ਵਧੀਆ ਲੱਗਦੀ ਹੋਵੇ, ਬੰਦਾ ਆਪਣੇ ਬਈ ਪ੍ਰੂਫ ਦੇ ਕੇ ਵੀਡੀਓ ਦਿਖਾ ਦੇ ਰਿਹਾ ਏ, ਉਹਦੀ ਵੀਡੀਓ ਦੇਖਣ 'ਚ ਉਹ ਆ ਜੀ। ਜਿਹੜਾ ਬੰਦੇ ਨੂੰ ਪਤਾ ਹੀ ਨਹੀਂ ਕੁਛ ਹੈਗਾ, ਦੋ ਨੰਬਰ ਆ ਉਹਦੇ ਫੋਨ 'ਚ, ਜਾਨ ਮਾਲ ਦੇ ਫੋਨ 'ਚ ਦੋ ਨੰਬਰ ਆ, ਮੀਡੀਆ ਨੂੰ ਕਿਹੜਾ ਪਤਾ ਲੱਗ ਗਿਆ ਵੀ ਇੱਕ ਸੌ ਸੱਤਰ ਨੰਬਰ ਮਿਲਿਆ ਉਹਦੇ ਫੋਨ 'ਚੋਂ। ਉਹਨਾਂ ਨੇ ਇੰਟਰੋਗੇਸ਼ਨ ਕੋਈ ਬਾਹਰ ਮਾੜਾ ਪੁਲਿਸ ਵਾਲਿਆਂ ਨੇ ਮਾੜੀ ਮੋਟੀ ਗੱਲੇ ਨਹੀਂ ਦੱਸੀ ਬਾਹਰ ਤਾਂ।
ਇਹ ਜਿਹੜੇ ਗੋਦੀ ਮੀਡੀਆ ਹੋਇਆ ਵਾ, ਇਹ ਇਹਨਾਂ ਕੰਮਾਂ ਪਈ ਆ ਵੀ ਪੰਜਾਬ ਨੂੰ ਡੁਬਾਉਣਾ ਹੈ, ਜਿੱਕਣਾ ਮਰਜ਼ੀ ਡੁਬੋਈਏ, ਜਿੱਕਣਾ ਮਰਜ਼ੀ ਕਰੀਏ। ਇਸ ਕਰਕੇ ਕੋਈ ਨਹੀਂ, ਅੱਗੇ ਸੁਣੋ ਵੀਡੀਓ, ਦੇਖੋ, ਤੁਹਾਨੂੰ ਪਤਾ ਲੱਗੇ ਕਿ ਕੀ ਕਹਿ ਰਿਹਾ ਬੰਦਾ।
ਬਣਾ ਕੇ ਲਾਤਾ, ਉਹਦਾ ਕਰਕੇ ਉਹਨਾਂ ਨੂੰ ਉਹਨਾਂ ਨੇ ਮਤਲਬ ਇੰਟਰੋਗੇਟ ਕੀਤਾ।
ਅੱਛਾ, ਉਹ ਉਸ ਕਰਕੇ ਉਹਨਾਂ ਨੇ ਕਿਹਾ ਕਿ ਵੀ ਤੁਸੀਂ ਤੁਹਾਡਾ ਉਧਰ ਵੀ ਰਾਬਤਾ ਹੈ ਤੇ ਇੰਜ ਵੀ ਹੈ ਤੇ ਇੱਧਰ ਵੀ ਤੁਸੀਂ ਐਮਬੈਸੀਆਂ 'ਚ ਜਾ ਰਹੇ ਹੋ, ਗੱਲ ਜੋੜ ਲਈ।
ਹਾਂ ਹਾਂ ਫਿਰ ਫਿਰ ਵੀ ਦਸ ਦਿਨ ਜਿਹੜਾ ਵਾ ਪਾਕਿਸਤਾਨ ਰਹਿ ਕੇ ਆਇਆ ਨਾਸਰ ਨੇ, ਜਿਹੜੇ ਅਹ, ਕਰਮਚਾਰੀ ਪਤਾ ਨਹੀਂ ਕੀ ਕਹਿੰਦੇ, ਉਪ ਉਪ ਕਰਮਚਾਰੀ ਜਿਹੜੇ ਨੇ ਨਾ I S I, ਉਹਨਾਂ ਨੂੰ ਮਿਲਾਇਆ।
ਅੱਛਾ। <laughs>
ਤੇ ਮੈਂ ਵੀ ਦਸ ਦਿਨ ਜਦੋਂ ਆਏ ਨੇ ਉਹ, ਮੈਂ ਉਹਨਾਂ ਨੂੰ ਮਿਲਿਆ ਵੀ ਨਹੀਂ, ਕਿਉਂਕਿ ਉਹ ਆਏ ਸਨ ਜਥੇ ਦੇ ਨਾਲ ਤੇ ਸਿਕਿਉਰਿਟੀ ਦੇ ਵਿੱਚ ਸੀ, ਦੂਜਾ ਮੈਂ ਬਿਜ਼ੀ ਸੀ ਉਹਨਾਂ ਦਿਨਾਂ 'ਚ, ਮੈਂ ਉਹਨਾਂ ਨੂੰ ਮਿਲਿਆ ਹੀ ਨਹੀਂ ਅੱਜ ਤੱਕ।
ਹੂੰ ਹੂੰ।
WhatsApp ਤੇ ਗੱਲ ਉਹਦੇ ਨਾਲ ਜ਼ਰੂਰ ਹੁੰਦੀ, ਮੈਂ ਮਿਲਿਆ ਹੀ ਨਹੀਂ ਉਹਨਾਂ ਨੂੰ ਹਾਲੇ ਤੱਕ।
ਅੱਛਾ, ਹਾਲੇ ਤਾਈਂ ਤੁਸੀਂ ਉਹਨਾਂ ਨੂੰ ਮਿਲੇ ਨਹੀਂ?
ਤੇ ਉਹਨਾਂ ਨੇ ਚੁੱਕ ਕੇ ਸਾਰਾ ਕੁਝ ਪਾ ਦਿੱਤਾ ਮੇਰੇ ਤੇ।
ਲਓ, ਕੀ ਬਾਤ ਹੈ।
ਤੇ ਉਹ ਅਹ, ਉਹਦੇ ਵਿੱਚ ਵੀ ਅਹ, ਜਿਸ ਤਰ੍ਹਾਂ ਜਸਵੀਰ ਵਾਲੀ ਗੱਲ ਹੈ, ਮੈਂ ਦੱਸਣ ਡਿਆ ਹਾਂ, ਉਹਨਾਂ ਲੋਕਾਂ ਨੂੰ ਵੀ ਜਿਹੜੇ ਵਲੌਗਰ ਇੱਥੇ ਆਉਂਦੇ ਨੇ, ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼। ਤੇ ਉਹਦੇ ਪਿੱਛੇ ਗੱਲ ਕੀ ਆ, ਮੈਂ ਇੱਕ ਉਹ ਇੰਟਰਵਿਊ ਕਰਨ ਡਿਆ ਸੀ ਉਹਨਾਂ ਦਾ, ਡੀਜੀਪੀ ਸਾਹਿਬ ਪੁਲਿਸ ਵਾਲੇ, ਇੱਕ ਅਮ, ਵੱਡਾ ਚੈਨਲ ਉਹਨਾਂ ਦਾ, ਉਹਦੇ ਨਾਲ।
ਹੂੰ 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 ਹੂੰ
ਤੇ ਉਹਨਾਂ ਦੇ ਸੀ ਵੀ ਇਹ ਜਿਹੜੇ ਉਧਰ ਯੂਟਿਊਬਰ ਜਾਂਦੇ ਨੇ, ਪਾਕਿਸਤਾਨ ਜਾਂਦੇ ਨੇ ਤੇ ਪਾਕਿਸਤਾਨ ਨੂੰ ਵਿਖਾਉਂਦੇ ਨੇ ਵੀ ਪਾਕਿਸਤਾਨ ਬਹੁਤ ਚੰਗਾ ਹੈ, ਵੀ ਇਹ ਕਿਉਂ ਵਿਖਾਉਂਦੇ ਨੇ, ਵੀ ਇਹ ਨੈਰੇਟਿਵ ਜਿਹੜਾ ਵਾ ਇਹ ਕਿਉਂ ਵਿਖਾਉਂਦੇ ਨੇ ਵੀ ਪਾਕਿਸਤਾਨ ਚੰਗਾ, ਵੀ ਇਹਦਾ ਮਤਲਬ ਵੀ ਤੁਸੀਂ ਅਹ, ਕਿਸੇ ਚੀਜ਼ ਨੂੰ ਸਮਝਦੇ ਨਹੀਂ ਵੀ ਚੰਗਾ ਵਿਖਾਉਣਾ ਨਹੀਂ ਚਾਹੀਦਾ।
ਹੂੰ। ਆਹ ਕੀ ਗੱਲ ਹੈ?
ਉਹਨਾਂ ਨੇ ਤੇ ਜੋ ਆਏ ਇੱਥੇ, ਜੋ ਕੁਝ ਵੇਖਿਆ, ਜੋ ਕੁਝ ਹੰਢਾਇਆ, ਉਹਨਾਂ ਨੇ ਰਿਕਾਰਡ ਕਰਕੇ, ਤੇ ਵਲੌਗ ਕੀ ਹੁੰਦਾ, ਵਲੌਗ ਕਿਹੜਾ ਡਾਕੂਮੈਂਟਰੀ ਹੈ ਵੀ ਉਹ ਰਿਕਾਰਡ ਕਰ ਲਿਆ ਤੇ ਉਹਨੂੰ ਐਡਿਟ ਕਰ ਲਿਆ ਤੇ ਬਾਅਦ ਚ ਵਾਇਸ ਓਵਰ ਕਰ ਲਿਆ ਤੇ ਸ਼ਾਰਟ ਪਾ ਲਿਆ।
ਹੂੰ।
ਇਹ ਤੇ ਸਿੱਧਾ ਸਿੱਧਾ ਵਲੌਗ ਬਣਾਇਆ, ਚੱਕ ਦਿੱਤਾ ਤੇ ਉਹਨਾਂ।
ਹਾਂਜੀ, ਉਹ ਅਸਲ 'ਚ ਨਾਸਰ ਭਾਈ, ਗੱਲ ਉਹੀ ਹੈ ਨਾ ਕਿ ਝੱਗਾ ਚੱਕੋ ਤੇ ਢਿੱਡ ਆਪਣਾ ਹੀ ਨੰਗਾ ਹੁੰਦਾ।
ਹਾਂਜੀ।
ਇਹ ਉਹ ਵਾਲੀ ਗੱਲ ਹੈ ਕਿ ਇਹ ਉਹ ਚਾਹੁੰਦੇ ਆ ਕਿ ਇਹ ਗੱਲ ਕਿਸੇ ਦੇ ਅੱਗੇ ਨਾ ਆਏ ਕਿ ਅਸੀਂ ਕੀ ਕਰਨ ਡਏ ਹਾਂ।
ਹੂੰ
ਗੱਲ ਸਿਰਫ ਇੰਨੀ ਹੈ। ਅੱਛਾ, ਇਹ ਜਿਹੜੀ ਅ, ਜੰਗ ਦੀ ਅਸੀਂ ਗੱਲ ਕਰ ਰਹੇ ਹਾਂ, ਪੰਜਾਬ ਉੱਤੇ ਜਿਹੜੇ ਵੀ ਮਾਮਲਾਤ ਹੋਏ, ਇਹਦੇ ਨਾਲ ਉਹਨਾਂ ਦਾ ਆਉਣ ਜਾਣ ਵੀ ਉਹਦੇ ਤੇ ਵੀ ਇਫੈਕਟ ਪਿਆ ਤੇ ਲੋਕਾਂ 'ਚ ਵੀ ਇੱਕ ਡਰ ਵੀ ਪੈ ਗਿਆ ਕਿਤੇ। ਤੇ ਵੇਖਿਆ ਜਾਏ ਤੇ ਤੁਸੀਂ ਕੀ ਸਮਝਦੇ ਹੋ? ਮੈਨੂੰ ਇੰਜ ਲੱਗਦਾ ਬਰਰੇ ਸਗੀਰ ਜਿੰਨਾ ਵੀ ਹੈ ਸੀ, ਇਹਦੇ 'ਚ ਰੌਲਾ ਹੀ ਸਾਰਾ ਪੰਜਾਬ ਦਾ ਰਿਹਾ ਸ਼ੁਰੂ ਤੋਂ।
ਹੂੰ
ਤਾਰੀਖ ਵੀ ਇਹੀ ਕਹਿੰਦੀ ਹੈ ਕਿ ਜਿਹੜਾ ਵੀ ਆਇਆ ਉਹ ਪੰਜਾਬ ਦੇ ਮਗਰ ਰਿਹਾ ਕਿ ਯਾਰ ਇਹਨੂੰ ਕਿਸੇ ਤਰ੍ਹਾਂ ਕਾਬੂ ਕਰੋ, ਤੇ ਅਖੀਰ ਫਿਰ ਵੰਡ ਵੀ ਪੈ ਗਈ।
ਹੁਣ ਵੇ ਵੇਖ ਲਓ, ਪਾਰਟੀਸ਼ਨ ਹੋ ਗਈ, ਪਹਿਲੋਂ ਕਿੱਡਾ ਵੱਡਾ ਪੰਜਾਬ ਸੀ, ਆ- ਆਖਰ ਪੰਜਾਬ ਆਪਣੇ ਆਪ 'ਚ ਇੱਕ ਦੂਜੇ ਵਾਸਤੇ ਖਤਰਾ ਸੀ।
ਹੂੰ।
ਵੇਖ ਤੁਸੀਂ ਨਕਸ਼ਾ ਖੋਲ ਕੇ ਵੇਖੋ, ਨਕਸ਼ੇ ਤੇ ਵੇਖੋ ਵੀ ਪੰਜਾਬ ਦਾ ਮਹੱਲੇ ਵਕੂ ਕੀ ਕਿੱਡਾ ਵੱਡਾ ਪੰਜਾਬ ਸੀ।
ਹਾਂਜੀ ਹਾਂਜੀ। ਹਾਂਜੀ।
ਤੇ ਫਿਰ ਉਹਦੇ ਇਹਨਾਂ ਨੇ ਬਾਅਦ ਚ ਕਿੰਨੇ ਟੋਟੇ ਕਰ ਦਿੱਤੇ। ਗਾਂਹ ਇੱਧਰ ਵੀ ਉਸ ਪਾਸੇ ਅਹ, ਜਿਹੜੇ ਆਪਾਂ ਤੁਰੇ ਆ ਵੀ ਸਰਾਇਕਿਸਤਾਨ ਵੱਖਰਾ ਹੋਵੇ ਤੇ ਫਲਾਣ ਵੱਖਰਾ ਹੋਵੇ ਤੇ ਢਮਕਾਨ ਵੱਖਰਾ ਹੋਵੇ।
ਹੂੰ
ਮਤਲਬ ਉਹ ਇੱਕ ਪਾਵਰ ਜਿਹੜੀ ਆ, ਮੈਨੂੰ ਲੱਗਦਾ ਉਹਨੂੰ ਡੋਮੀਨੇਟ ਕਰਨ ਦੀ ਕੋਸ਼ਿਸ਼ ਉਦੋਂ ਵੀ ਅੱਗੇ ਵੀ ਕੀਤੀ ਜਾਂਦੀ ਸੀ ਤੇ ਹੁਣ ਵੀ ਕਰ ਰਹੇ ਵੀ ਇਹ ਉੱਠ ਨਾ ਸਕਣ।
ਹੂੰ।
ਮਤਲਬ ਵੀ ਇਹਨਾਂ ਦੀ ਗੱਲ ਜਿਹੜੀ ਵਾ, ਏਕਤਾ ਜਿਹੜੀ ਆ, ਸਾਂਝ ਜਿਹੜੀ ਆ, ਉਹ ਇੱਕ ਨਾ ਹੋ ਸਕੇ।
ਸਹੀ।
ਮਤਲਬ ਜਿਹੜੇ ਨੌ ਲੋਕ ਹੁੰਦੇ ਨੇ, ਮਤਲਬ ਜੇ ਆਪਾਂ ਗੱਲ ਸਿੱਧੂ ਮੂਸੇਵਾਲੇ ਦੀ ਕਰ ਲੈਂਦੇ ਹਾਂ, ਇੱਕ ਮੁੰਡਾ ਉਹਨਾਂ ਦਾ ਸੀ ਦੀਪ ਸਿੱਧੂ ਸੀ।
ਹੂੰ ਹੂੰ
ਮਤਲਬ ਜਿਹੜੇ ਲੋਕ ਉਹ ਨੇ ਜਿਨ੍ਹਾਂ ਦੀ ਆਵਾਜ਼ ਜ਼ਿਆਦਾ ਲੋਕਾਂ ਤੱਕ ਪਹੁੰਚਣ ਲੱਗ ਪੈਂਦੀ ਹੈ, ਮੈਨੂੰ ਲੱਗਦਾ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਇਹਦੀ ਆਵਾਜ਼ ਜਿਹੜੀ ਵਾ ਇੱਥੇ ਦੀ ਇੱਥੇ ਦਬਾ ਦਈਏ ਤਾਂ ਕਿ ਕੱਲ ਨੂੰ ਕੋਈ ਐਸੀ ਗੱਲ ਕਰੇ ਚਾਰ ਲੋਕ ਨਾ ਇਕੱਠੇ ਹੋ ਸਕਣ।
ਹੂੰ।
ਲੋ ਜੀ, ਇਹਨਾਂ ਦਾ ਸਿੱਧਾ ਸਿੱਧਾ ਬਿਆਨ ਹੈ, ਕਹਿੰਦਾ ਵੀ ਜਿਹੜਾ ਵੀ ਕੋਈ ਬੰਦਾ ਆਉਂਦਾ ਸੀਗਾ, ਠੀਕ ਹੈ, ਆਪਾਂ ਉਹਨੂੰ ਘੁਮਾਉਂਦੇ ਤੇ, ਠੀਕ ਹੈ, ਸਭ ਕੁਝ ਕਰਦੇ ਤੇ, ਬਟ ਕਈ ਲੋਕਾਂ ਨੂੰ ਪੰਜਾਬ ਔਰ ਪਾਕਿਸਤਾਨ ਦੀ ਦੋਸਤੀ ਖਪੀ ਨਹੀਂ, ਤਾਂ ਕਰਕੇ ਉਹਨੇ ਇਹ ਜਿਹਾ ਸਟੈਪ ਲਿਆ, ਠੀਕ ਹੈ ਨਾ। ਜੇ ਕਿਤੇ ਖਪੀ ਹੁੰਦੀ ਤਾਂ ਫਿਰ ਐਡੀ ਗੱਲਬਾਤ ਹੁੰਦੀ ਉਹ ਨਹੀਂ। ਪਹਿਲਗਾਮ ਅਟੈਕ ਕਰਾਇਆ, ਕਿਉਂਕਿ ਯਾਰ ਉੱਥੇ ਤਿੰਨ ਤਿੰਨ ਫੋਰਸਾਂ ਸੀਗੀਆਂ ਉਸ ਟਾਈਮ, ਉਹ ਫੋਰਸਾਂ ਕਿੱਥੇ ਚਲੀ ਗਈਆਂ?
ਤਿੰਨ ਫੋਰਸਾਂ ਦੇ ਹੁੰਦੇ ਹੋਏ ਵੀ ਉੱਥੇ ਫਾਇਰਿੰਗ ਹੋ ਜਾਣਾ ਤਾਂ ਕਿੱਡੀ ਵੱਡੀ ਗੱਲ ਆ। ਟੈਰਰਿਸਟ ਹੈ, ਟੈਰਰਿਸਟ ਹੈ, ਮੰਨਦੇ ਆ, ਠੀਕ ਆ, ਪਰ ਤੁ ਤੁਸੀਂ ਤਾਂ ਵਿਦ ਹਥਿਆਰ ਹੁੰਦੀ ਆਰਮੀ, ਤਾਂ ਇਹ ਜਿਹਾ ਕੰਮ ਹੋਣਾ ਹੀ ਨਹੀਂ ਸੀਗਾ ਜਿਹੜਾ ਕੰਮ ਹੋਇਆ ਏ। ਔਰ ਹੋਇਆ ਵੀ ਇੱਕੇ ਜਗ੍ਹਾ 'ਚ ਆ, ਔਰ ਜਗ੍ਹਾ ਵੀ ਕਿਹੜੀ ਆ? ਜਿਹੜੀ ਟੂਰਿਸਟ ਪਲੇਸ ਆ, ਠੀਕ ਹੈ, ਜਿੱਥੇ ਮਤਲਬ ਪਤਾ ਵੀ ਹਰ ਇੱਕ ਬੰਦੇ ਨੇ ਆਉਣਾ ਹੀ ਆਉਣਾ ਹੈ ਉੱਥੇ, ਉਹ ਜਗ੍ਹਾ ਜਗ੍ਹਾ ਹੈ ਪਹਿਲ ਪਹਿਲਗਾਮ ਦੀ। ਇੱਕ ਦਿਨ ਪਹਿਲਾਂ ਜਦੋਂ ਅਟੈਕ ਹੋਇਆ, ਇੱਕ ਦਿਨ ਪਹਿਲਾਂ ਅਮਿਤ ਸ਼ਾਹ ਜੀ ਆਏ ਸੀਗੇ ਉੱਥੇ ਦੌਰਾ ਕਰਨ, ਠੀਕ ਹੈ ਜੀ। ਪਤਾ ਨਹੀਂ ਕਿਆ ਕਰਕੇ ਗਏ, ਕਿਆ ਨਹੀਂ ਕਰਕੇ ਗਏ, ਫੋਰਸਾਂ ਨੂੰ ਕਿਆ ਕਿਹਾ, ਪੁਲਿਸ ਵਾਲਿਆਂ ਨੂੰ ਕਿਆ ਕਿਹਾ, ਉਹ ਨਹੀਂ ਪਤਾ। ਪਰ ਅਗਲੇ ਦਿਨ ਜਦ ਅਗਲੇ ਦਿਨ ਦੀ ਸਵੇਰ ਹੁੰਦੀ ਹੈ ਤਾਂ ਲੋਕ ਦੇਖਦੇ ਆਲੇ ਦੁਆਲੇ, ਠੀਕ ਹੈ, ਵੀ ਕੋਈ ਆਰਮੀ ਵਾਲਾ ਨਹੀਂ, ਕੋਈ ਪੁਲਿਸ ਵਾਲਾ ਨਹੀਂ, ਕੋਈ ਸਪੈਸ਼ਲ ਸਿਕਿਉਰਿਟੀ ਨਹੀਂ, ਵੀ ਆਹ ਗੱਲ ਹੈ ਕਿਆ? ਚਲੋ ਉਹਨਾਂ ਨੇ ਉਹ ਗੌਰ ਉਹ ਕਰਤੀ ਵੀ ਚਲੋ ਪਤਾ ਨਹੀਂ ਕਿਆ ਗੱਲ ਹੋਣੀ ਅਤੇ ਮੀਟਿੰਗ ਮੂਟਿੰਗ ਹੋਣੀ ਸ਼ਾਇਦ, ਤਾਂ ਕਿਤੇ ਗਏ ਵੀ ਹੋਣੇ ਸਾਰੇ। ਤਾਂ ਇਹ ਉਹਦੇ ਵਿੱਚ ਦੇਖੋ ਜੀ, ਆਹ ਘਟਨਾ ਵਾਪਰ ਗਈ, ਠੀਕ ਹੈ ਨਾ ਜੀ, ਇਹ ਘਟਨਾ ਵਾਪਰੀ ਹੈ। ਔਰ ਅਗਲੇ ਕਹਿੰਦੇ ਯਾਰ, ਅਸੀਂ ਤਾਂ ਇਹ ਕਹਿੰਦੇ ਹਾਂ ਚਲੋ ਵੀ ਜੰਗ ਲੱਗ ਵੀ ਗਈ, ਠੀਕ ਆ, ਤਾਂ ਪੰਜਾਬ ਦੇ ਤਰਫ ਤੇ ਕਾਹਤੇ ਸ਼ੁਰੂ ਹੋਊਗੀ ਜੰਗ ਯਾਰ? ਪਾਕਿਸਤਾਨ ਨੂੰ ਗੁਜਰਾਤ ਵੀ ਤਾਂ ਲੱਗਦਾ ਏ, ਗੁਜਰਾਤ 'ਤੇ ਕਾਹਤੇ ਨਹੀਂ ਸ਼ੁਰੂ ਕਰਦੇ ਜੰਗ ਇਹ? ਪੰਜਾਬ ਤੋਂ ਹੀ ਕਾਹਤੇ ਸ਼ੁਰੂ ਕਰਦੇ ਆ? ਹਿਮਾਚਲ ਨਾਲ ਲੱਗਦਾ ਏ ਪਾਕਿਸਤਾਨ, ਹਿਮਾਚਲ ਦੇ ਥਰੂ ਕਿਉਂ ਨਹੀਂ ਹੁੰਦੀ ਜੰਗ? ਸਿਰਫ ਇੱਕ ਪੰਜਾਬ ਹੀ ਰਹਿ ਗਿਆ ਇਹਨਾਂ ਨੂੰ ਵੀ ਹਾਂ ਕੋਈ ਲੋਕ ਘਟੂਗੇ ਵਧੂਗੇ, ਇੱਕ ਜ਼ਮੀਨਾਂ ਖਰਾਬ ਹੋਣਗੀਆਂ, ਫਲਾਣਾ ਧਮਕਾਣਾ, ਵੀ ਪੰਜਾਬ ਕਿਹਨੂੰ ਕਰ ਲਓ। ਚਲੋ ਮੰਨਦੇ ਹਾਂ ਭਾਈ, ਉਹ ਚੀਜ਼ ਜਿਹੜੀ ਹੋਈ ਆ ਉਹ ਗਲਤ ਹੋਈ ਆ, ਠੀਕ ਆ, ਉਹ ਨਹੀਂ ਹੋਣੀ ਚਾਹੀਦੀ ਸੀਗੀ, ਬਟ ਗਲਤੀ ਕਿਹਦੀ ਆ? ਸਰਕਾਰ ਦੀ। ਲੈਕ ਆਫ ਮਿਸਟੇਕਸ ਉੱਥੇ ਹੋਈਆਂ ਵੀ ਸੀਗੀਆਂ, ਕੰਮ ਤਾਂ ਹੋਣਾ ਹੀ ਸੀਗਾ ਇਹ। ਟੂਰਿਸਟ ਵਾਲੀ ਪਲੇਸ ਹੋਵੇ ਅਤੇ ਕੋਈ ਬੰਦਾ ਪੁਲਿਸ ਵਾਲਾ ਨਾ ਹੋਵੇ, ਠੀਕ ਆ, ਤਾਂ ਹੋ ਹੀ ਨਹੀਂ ਸਕਦਾ। ਉਹ ਵੀ ਉੱਥੇ ਦਾ ਪਹਿਲਾਂ ਤਿੰਨ ਤਿੰਨ ਫੋਰਸਾਂ ਲੱਗੀਆਂ। ਇੱਕ ਇੱਕ ਦਿਨ ਪਹਿਲਾਂ ਬੰਦੇ ਦਾ ਬਿਆਨ ਲੈ ਗਿਆ, ਕਹਿੰਦੇ ਜੀ ਇੱਥੇ ਤਿੰਨ ਤਿੰਨ ਫੋਰਸਾਂ ਸੀਗੀਆਂ ਅੱਜ ਤੇ ਦੋ ਦਿਨ ਪਹਿਲਾਂ। ਅਮਿਤ ਸ਼ਾਹ ਜੀ ਆਉਂਦੇ ਆ, ਪਤਾ ਨਹੀਂ ਕੀ ਗੱਲ ਹੁੰਦੀ ਹੈ, ਕੀ ਗੱਲ ਨਹੀਂ, ਅਗਲੇ ਦਿਨ 'ਤੇ ਹਟ ਜਾਂਦੀ ਹੈ ਫੋਰਸਿਸ ਉੱਥੇ ਦੇ। ਅਟੈਕ ਹੁੰਦਾ ਏ, ਬੰਦੇ ਪਤਾ ਨਹੀਂ ਕਿ ਫੜੇ ਜਾਂਦੇ ਆ, ਨਹੀਂ ਫੜੇ ਜਾਂਦੇ, ਠੀਕ ਹੈ, ਕਿੱਥੋਂ ਆਏ ਸੀਗੇ, ਕਿੱਧਰੋਂ ਆਏ ਸੀਗੇ। ਫਿਰ ਆਹ ਵੀ ਤਾਂ ਲੈਕ ਆਫ ਇਹ ਇਹਨਾਂ ਦੀ ਗਲਤੀ ਹੈ ਨਾ, ਇਹ ਕਿਆ ਨਾਮ ਸਰਕਾਰਾਂ ਦੀ, ਵੀ ਤੁਸੀਂ ਆਪਣਾ ਜਿਹੜਾ ਜਿੱਥੇ ਨੂੰ ਲੋਕ ਆਉਂਦੇ ਆ, ਤੁਸੀਂ ਉਹਨੂੰ ਆਪਣਾ ਪੱਕਾ ਕਰੋ।
ਅਟੈਕ ਤੁਹਾਡਾ ਹਮੇਸ਼ਾ ਸਰਦਾਰਾਂ ਕੰਨੀ ਹੁੰਦਾ। ਸਿੱਖ ਰੈਜੀਮੈਂਟ, ਚਲੋ ਬਾਈ ਸਰਦਾਰ ਜੀ ਹੋ ਜਾਓ ਮੂਹਰੇ। ਕੰਮ ਸਾਤੇ ਸਾਰੇ ਆ, ਠੀਕ ਆ, ਪਰ ਸਾਡੀ ਵਾਰ ਨੂੰ ਕੋਈ ਨਹੀਂ ਹੈਗਾ। ਉਹ ਕਾਹਤੇ? ਤੁਸੀਂ ਖੋਲ੍ਹ ਕੇ ਦੇਖ ਲਿਓ, ਪਚਾਨਵੇਂ ਪਰਸੈਂਟ ਸ਼ਹੀਦੀਆਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਪੰਜਾਬੀਆਂ ਨੇ ਦਈਆਂ ਤੀਆਂ। ਜੇ ਪੰਜਾਬੀਆਂ ਉਹ ਸ਼ਹੀਦੀਆਂ ਨਾ ਦਿੰਦਾ ਤਾਂ ਨਾ ਤੁਸੀਂ ਆਉਣਾ ਸੀਗਾ, ਨਾ ਤੁਹਾਡੇ ਮਾਂ ਬਾਪ ਨੇ ਆਉਣਾ ਸੀਗਾ, ਨਾ ਅੱਗੇ ਆਉਣਾ ਸੀਗਾ ਕਿਸੇ ਨੇ। ਨੱਬੇ ਪਰਸੈਂਟ ਸ਼ਹੀਦੀਆਂ ਕੌਣ ਦੇ ਦੂੰਗਾ ਅੱਜ ਦੇ ਟਾਈਮ? ਦੇ ਦੂੰਗਾ ਕੋਈ ਨੱਬੇ ਪਰਸੈਂਟ ਸ਼ਹੀਦੀਆਂ? ਕੋਈ ਦੋ ਪਰਸੈਂਟ ਸ਼ਹੀਦੀ ਦੇ ਕੇ ਦਿਖਾ ਦੇਵੇ, ਮੰਨ ਜਾਵਾਂ ਮੈਂ। ਹਿੰਦੂ ਵੈਸੇ ਤਾਂ ਕਹਿੰਦੇ ਵੀ ਹਾਂ ਸਾਡਾ ਏਕਾ ਹੈ, ਸਾਡਾ ਏਕਾ ਹੈ, ਏਕਾ ਏਕਾ ਹੈ, ਪਰ ਜਦ ਲੜਾਈ ਦੀ ਵਾਰੀ ਆਉਂਦੀ ਹੈ ਫਿਰ ਕਦੇ ਉੱਪਰ ਤੇ ਕਹਿੰਦੇ ਕਹਿੰਦੇ ਵੀ ਆਪਾਂ ਪੂਜਾ ਕਰਦੇ ਹਾਂ ਨਾ, ਉਹ ਕਰਦੇ। ਭਾਈ ਪੂਜਾ ਕਰੋ, ਪੂਜਾ ਕਰਨ ਦੇ ਤੁਹਾਨੂੰ ਕੋਈ ਨਹੀਂ ਰੋਕਦਾ, ਠੀਕ ਆ, ਪਰ ਜਿਹੜਾ ਮਸਲਾ ਗੋਲੀ ਦਾ ਗੋਲੀ ਨੇ ਹੱਲ ਕਰਨਾ ਹੈ, ਉਹ ਮਸਲਾ ਹੁਣ ਗੋਲੀ ਪੂਜਾ ਦੇ ਨਾਲ ਥੋੜ੍ਹੀ ਕੰਪੇਅਰ ਕਰ ਸਕਦੇ ਆਪਾਂ। ਜਿਹੜਾ ਗੋਲੀ ਅਗਲੀ ਆਏ ਸਾਹਮਣੇ ਤਾਂ ਰਹੀ ਹੈ ਅਤੇ ਮੱਥੇ ਵੱਜਣ ਵਾਲੀ ਆ। ਆਪਾਂ ਨਾਮ ਜਪ ਰਹੇ ਹਾਂ ਬਾਬਾ ਜੀ ਉਹਦਾ ਵੀ ਹਾਂ ਪੂਜਾ ਹੋ ਰਹੀ ਹੈ ਜਾਂ ਕੁਛ ਹੋਰ ਹੋ ਰਿਹਾ ਹੈ, ਠੀਕ ਆ, ਤਾਂ ਗੋਲੀ ਸਿੱਧੀ ਹੱਥੀਂ ਆ ਕੇ ਵੱਜਣੀ ਆ, ਵਾਪਸ ਇੱਧਰ ਉੱਧਰ ਥੋੜ੍ਹੀ ਹੋ ਜੂਗੀ ਗੋਲੀ ਉਹ, ਵੀ ਹਾਂ ਵੀ ਕਿਸੇ ਸ਼ਕਤੀ ਨੇ ਇੱਧਰ ਉੱਧਰ ਕਰਤੀ ਗੋਲੀ। ਤਾਂ ਬਈ ਹੁਣ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ। ਤਾਂ ਪਲੀਜ਼ ਬੇ ਉਹਦੇ ਨਾਲ ਬੇਇੱਜ਼ਤ, ਠੀਕ ਹੈ ਜੀ, ਬੰਦੇ ਨੂੰ ਘਰਾਂ ਤੱਕ ਛੱਡ ਕੇ ਆਓ ਅਤੇ ਅਗਲਿਆਂ ਨੂੰ ਕਹੋ ਬਈ ਸਾਡੇ ਗਲਤੀ ਹੋ ਗਈ, ਨੈੱਟ 'ਤੇ ਪਾਓ, ਠੀਕ ਆ, ਤਾਂ ਕਿ ਇਕੱਲਾ ਇਕੱਲਾ ਬੰਦਾ ਜਾਣ ਸਕੇ ਵੀ ਜਿਹੜਾ ਜਸਟਿਸ ਫੋਰ ਜਾਨ ਮਾਲ ਸੀਗਾ ਵੀ ਉਹ ਕਿੱਦਾਂ ਪੂਰਾ ਹੋਇਆ। ਬਸ ਇੰਨੀ ਕੁ ਰਿਕੁਐਸਟ ਆ। ਪਰ ਐਂ ਆ, ਅਗਲੀ ਤਰੀਕ ਨੂੰ ਨਾ ਧੂੰਆਂ ਕੱਢ ਦੂੰਗੇ ਹੁਣ। ਜਦ ਅਗਲੀ ਤਰੀਕ ਆ ਗਈ ਨਾ, ਹੁਣ ਅ- ਅਗਲੀ ਤਰੀਕ ਹੋਊਗੀ ਤਾਂ ਉਹਦੇ ਵਿੱਚ ਬੇਲ ਤਾਂ ਲੈਣੀ ਹੀ ਲੈਣੀ ਆ। ਕੇਸ ਚਾਹੇ ਬੇਸ਼ੱਕ ਚੱਲਦਾ ਰਹੇ, ਠੀਕ ਹੈ, ਇੰਟਰੋਗੇਸ਼ਨ ਇਹਨਾਂ ਨੇ ਕਰਨੀ ਆ, ਜੋ ਮਰਜ਼ੀ ਕੁਛ ਕਰ ਲਵੇ। ਜਦ ਬੰਦੇ ਨੇ ਗਲਤ ਕੰਮ ਕਰਿਆ ਹੀ ਨਹੀਂ, ਠੀਕ ਆ, ਤਾਂ ਫਿਰ ਇੰਟਰੋਗੇਸ਼ਨ ਹੋਵੇ ਜਾਂ ਕੁਛ ਵੀ ਹੋਵੇ, ਠੀਕ ਆ, ਉਹ ਫਿਰ ਬੰਦਾ ਪਿੱਛੇ ਨਹੀਂ ਹਟਦਾ ਹੁੰਦਾ। ਚਲੋ ਜੀ, ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ, ਠੀਕ ਹੈ ਜੀ। ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਇੱਦਾਂ ਦੀਆਂ ਵਧੀਆ ਵਧੀਆ ਨਿਊਜ਼, ਠੀਕ ਆ, ਵਧੀਆ ਵਧੀਆ ਚੀਜ਼ਾਂ, ਗੱਲਾਂ ਤੁਹਾਡੇ ਸਾਹਮਣੇ ਆ ਸਕਣ, ਠੀਕ ਹੈ ਜੀ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਧੰਨਵਾਦ ਜੀ, ਰੱਬ ਰਾਖਾ।